ਸਰ ਸਾਹਿਬ ਦੇ ਦੁਬੁਰਜੀ ਪਿੰਡ ਦੇ ਵਿੱਚ ਜਿਹੜੀ ਘਟਨਾ ਵਾਪਰੀ ਜਿੱਥੇ ਇੱਕ ਐਨ ਆਰ ਆਈ ਦੇ ਉੱਤੇ ਫਾਇਰਿੰਗ ਕੀਤੀ ਗਈ ਔਰ ਉਹਨਾਂ ਦੇ ਪਰਿਵਾਰ ਦੀਆਂ ਸਟੇਟਮੈਂਟਾਂ ਵੀ ਸਾਹਮਣੇ ਆ ਗਈਆਂ ਨੇ ਕਿ ਇਹ ਉਹਨਾਂ ਦਾ ਇੱਕ ਪਰਿਵਾਰਿਕ ਮਾਮਲਾ ਸੀ ਉਹਨਾਂ ਦੀ ਐਕਸ ਵਾਈ ਦੇ ਰਿਸ਼ਤੇਦਾਰਾਂ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਮੁੱਖ ਮੰਤਰੀ ਸਾਹਿਬ ਨੇ ਬੜੀਆ ਕਲੀਅਰ ਡਾਇਰੈਕਸ਼ਨਾਂ ਜਿਹੜੀਆਂ ਨੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਡਿਸੈਨ ਕਿ ਕੋਈ ਵੀ ਦੋਸ਼ੀ ਹੈ ਜਿਹੜਾ ਉਹ ਬਚਣਾ ਨਹੀਂ ਚਾਹੀਦਾ ਔਰ ਸਾਨੂੰ ਉਮੀਦ ਆ ਕੇ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਲਗਾਤਾਰ ਆਪਣੀ ਜੌਬ ਤੇ ਹੈਗਾ ਔਰ ਜਲਦੀ ਜਿਹੜੇ ਆ ਦੋਸ਼ੀ ਫੜਨੇ ਜਾਣਗੇ ਕਿਉਂਕਿ ਸੀਸੀਟੀਵੀ ਦੀਆਂ ਫੁਟੇਜ ਜਿਹੜੀ ਉਹ ਸਾਹਮਣੇ ਆਈਆਂ ਨੇ ਪਰ ਮੈਨੂੰ ਹੈਰਾਨੀ ਹੁੰਦੀ ਹੈ ਕਿ ਸਾਡੇ ਜਿਹੜੇ ਆਪੋਜੀਸ਼ਨ ਵਾਲੇ ਨੇ ਇਸ ਇੱਕ ਪਰਿਵਾਰਿਕ ਮਾਮਲੇ ਨੂੰ ਵੀ ਪੰਜਾਬ ਦੇ ਲਾਲ ਇੰਡੋਰਡ ਨਾਲ ਦੇਖ ਕੇ ਜੋੜ ਰਹੇ ਆ ਪਰ ਕਿੰਨਾ ਹੂ ਹੱਲਾ ਵਿਚਾਰੇ ਆ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਮੈਂ ਅਕਾਲੀ ਦਲ ਨੂੰ ਖਾਸ ਕਰਕੇ ਮਤਲਬ ਅਕਾਲੀ ਦਲ ਦੇ ਵੇਲੇ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਲਾਰਜ ਆਰਡਰ ਦੀ ਕੀ ਸਥਿਤੀ ਸੀ ਤੇ ਤੁਹਾਡੇ ਰਾਜ ਦੇ ਵਿੱਚ ਇੱਥੇ ਬੇਅਦਬੀ ਵਰਗੀਆਂ ਘਟਨਾਵਾਂ ਵਾਪਰ ਗਈਆਂ ਤੁਹਾਡੇ ਰਾਜ ਦੇ ਵਿੱਚ ਕੌਣ ਭੁੱਲ ਜੇਗਾ ਕਿ ਸ਼੍ਰੀ ਅਮਰ ਸਾਹਿਬੀ ਕੇ ਹੀ ਜਦੋਂ ਇੱਕ ਏਐਸਆਈ ਜਿਹੜਾ ਹੈਗਾ ਉਹ ਆਪਣੀ ਬੱਚੀ ਦੀ ਜਿਹੜਾ ਹੈਗਾ ਉਸ ਦੀ ਇੱਜ਼ਤ ਨੂੰ ਬਚਾਉਂਦਿਆਂ ਸ਼ਹੀਦ ਹੋ ਗਿਆ ਸੀ ਤੁਹਾਡੇ ਗੁੰਡਿਆਂ ਨੇ ਉਸ ਦਾ ਅਖੇ ਕਤਲ ਕੀਤਾ ਸੀ ਇਹ ਕੌਣ ਕਹ ਸਕਦਾ ਹੈਗਾ ਭਾਜਪਾ ਵਾਲੇ ਬੋਲਦੇ ਐ ਤੇ ਤੁਸੀਂ ਤਾਂ ਘੱਟੋ-ਘੱਟ ਨਾ ਬੋਲੋ ਤੁਹਾਡੇ ਆਲੇ-ਦੁਆਲੇ ਦੀ ਜਿਹੜੀਆਂ ਰੂਲਿੰਗ ਸਟੇਟਸ ਨੇ ਕਿ ਹਰਿਆਣਾ ਦੇ ਵਿੱਚ ਮਤਲਬ ਹੱਦ ਹੋ ਗਈ ਜਦੋਂ ਇੱਕ ਸੀਟਿੰਗ ਐਮਐਲਏ ਦੇ ਉੱਤੇ ਫਾਇਰਿੰਗ ਹੋ ਜਾਂਦੀ ਹੈ ਯੂਪੀ ਦੇ ਵਿੱਚ ਰਾਏ ਪਰੇਲੀ ਦੇ ਵਿੱਚ ਜਿਹੜਾ ਹੈ ਇੱਕ ਦਲਿਤ ਜਿਹੜਾ ਉਹ ਬਾਲ ਕੱਟਣ ਤੋਂ ਬਾਅਦ ਉਸਦੀ ਆਪਣਾ ਮਿਹਨਤਾਂ ਦਾ ਮੰਗਦਾ ਉੱਤੇ ਉਹਦੇ ਤੇ ਜ਼ੁਲਮ ਢਾਇਆ ਜਾਂਦਾ ਹੈਗਾ ਸੋ ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਤੇ ਹੁੰਦੇ ਆ ਉਹ ਦੂਜਿਆਂ ਦੇ ਪੱਥਰ ਨਹੀਂ ਮਾਰਦੇ ਹੁੰਦੇ ਤੁਸੀਂ ਸਾਨੂੰ ਛੱਡੋ ਜਿਹੜਾ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਹੈਗਾ ਉਹਦਾ ਡਾਟਾ ਚੱਕ ਕੇ ਵੇਖੋ ਅੱਜ ਦੇ ਹਾਲਾਤ ਦੇ ਵਿੱਚ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਹੈ ਮੱਚ ਮੱਚ ਬੈਟਰ ਹੈਗਾ ਸਰਕਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਲਗਾਤਾਰ ਉਸ ਪ੍ਰਸ਼ਾਸਨ ਨੇ ਜਿਹੜਾ ਹੈਗਾ ਗੈਂਗਸਟਰਾਂ ਨੂੰ ਤੇ ਐਂਟੀ ਸੋਸ਼ਲ ਐਲੀਮੈਂਟਰਾਂ ਨੂੰ ਕਾਬੂ ਦੇ ਵਿੱਚ ਕੀਤਾ ਹੈਗਾ ਜਦਕਿ ਐਨਏਸੀਆਰਬੀ ਦਾ ਡਾਟਾ ਦੱਸਦਾ ਹੈਗਾ ਚਾਹੇ ਤਾਂ ਅਸੀਂ ਤੁਹਾਡੀਆਂ ਸਰਕਾਰਾਂ ਵੇਲੇ ਦਾ ਟਾਈਮ ਦੇਖ ਲਈਏ ਤਾਂ ਵੀ ਜਣੇ ਕਿ ਅੱਜ ਪੰਜਾਬ ਬਿਹਤਰ ਸਥਿਤੀ ਦੇ ਵਿੱਚ ਹੈਗਾ ਭਾਵੇਂ ਸਾਡੇ ਆਲੇ-ਦੁਆਲੇ ਦੀਆਂ ਸਟੇਟਾਂ ਦੇਖ ਲਈਏ ਭਾਵੇਂ ਉਹ ਕਾਂਗਰਸ ਦੇ ਰੂਲ ਸਟੇਟ ਹੋਵੇ ਭਾਵੇਂ ਉਹ ਬੀਜੇਪੀ ਵੀ ਰੂਲ ਸਟੇਟ ਹੋਵੇ ਪੰਜਾਬ ਅੱਜ ਬਿਹਤਰ ਸਥਿਤੀ 'ਚ ਹੈਗਾ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਗੱਲ ਗੱਲ ਦੇ ਉੱਤੇ ਐਵੇਂ ਉਸ ਨੂੰ ਲਾਇਗ ਅਥਾਰਟੀ ਸਮੱਸਿਆ ਦੇ ਨਾਲ ਨਾ ਜੋੜੋ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ